ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਹੈ ਚੌਵੀ ਜੂਨ ਦੋ ਹਜ਼ਾਰ ਪੱਚੀ ਤੇ ਆਪਾਂ ਗੱਲ ਕਰਾਂਗੇ ਸਤਾਈ ਅਠਾਈ ਜੂਨ ਦੋ ਹਜ਼ਾਰ ਪੱਚੀ ਤੱਕ ਦੇ ਮੌਸਮ ਦੀ। ਜਿਵੇਂ ਤੁਸੀਂ ਵਿੰਡੀ ਦਾ ਮਾਡਲ ਦੇਖ ਰਹੇ ਹੋ ਤੇ ਹਾਲਾਤ ਇਹ ਨਜ਼ਰ ਆ ਰਹੇ ਨੇ ਕਿ ਹੁਣ ਲਗਭਗ ਸਾਰੇ ਏਰੀਏ ਵਿੱਚ ਵਰਖਾ ਹੋਏਗੀ। ਭਾਵੇਂ ਕਿ ਅੱਜ monsoon ਦੀ ਐਂਟਰੀ ਬਹੁਤ ਸੋਹਣੀ ਰਹੀ ਹੈ, ਪਰੰਤੂ ਬਹੁਤ ਜਲਦ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਇਹਨਾਂ ਦਿਨਾਂ ਦੇ ਵਿੱਚ ਇੱਕ ਦਿੱਕਤ ਜ਼ਰੂਰ ਰਹਿੰਦੀ ਹੈ ਕਿ ਜਿਵੇਂ ਮੌਸਮ ਕਿਹਾ ਜਾਂਦਾ ਉਸ ਹਿਸਾਬ ਨਾਲ ਮੌਸਮ ਨਹੀਂ ਹੁੰਦਾ, ਮੌਸਮ ਵਿੱਚ ਬਦਲਾਅ ਬਹੁਤ ਜਲਦੀ ਆਉਂਦਾ ਹੈ। ਪਰੰਤੂ ਕਿੰਨਾ ਵੀ ਬਦਲਾਅ ਆ ਜਾਏ, ਸੰਭਾਵਨਾ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਮੀਂਹ ਪਵੇਗਾ ਤੇ ਚੰਗਾ ਪਵੇਗਾ। ਮੁਕਤਸਰ, ਬਠਿੰਡਾ, ਮਾਨਸਾ, ਫਾਜ਼ਿਲਕਾ ਤਾਪਮਾਨ ਜ਼ਿਆਦਾ ਹੋਏ ਪਏ ਹੈ, ਪੂਰੇ ਦੀ ਹਵਾ ਕਰਕੇ ਗਰਮੀ ਹੁੰਦੀ ਹੈ, ਬੜਾ ਮਾੜੇ ਹਾਲਾਤ ਨੇ, ਤਾਂ ਮੀਂਹ ਦੀ ਉਡੀਕ ਕਰ ਰਹੇ ਹੈ। ਤਾਂ ਜਿਹੜੇ ਵੀਰ ਮੀਂਹ ਬਾਰੇ ਬਾਰ-ਬਾਰ ਪੁੱਛੇ ਸਾਡੇ ਕਦੋਂ ਮੀਂਹ ਆਏਗਾ, ਤਾਂ ਦੋਸਤੋ ਪੱਚੀ ਨੂੰ ਵਰਖਾ ਵਧਣੀ ਸ਼ੁਰੂ ਹੋਏਗੀ, ਛੱਬੀ ਸਤਾਈ ਤੱਕ ਜਾਂਦੇ ਜਾਂਦੇ ਲਗਭਗ ਸਾਰਾ ਏਰੀਆ ਕਵਰ ਹੋ ਜਾਏਗਾ। ਜੇ ਹੁਣ ਮੈਂ ਸਭ ਤੋਂ ਪਹਿਲਾਂ ਵਾਰਨਿੰਗ ਦੀ ਗੱਲ ਕਰਾਂ ਤਾਂ ਭਾਰੀ ਤੋਂ ਅਤੀ ਭਾਰੀ ਵਰਖਾ ਕਈ ਥਾਵਾਂ ਤੇ ਹੋਣ ਦਾ ਅਲਰਟ ਆ ਚੁੱਕਾ ਹੈ। ਭਾਰਤੀ MausamVibhag ਦਾ ਇਹ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉੱਤਰ ਪੱਛਮ ਭਾਰਤ ਦੇ ਵਿੱਚ ਤੀਹ ਜੂਨ ਤੱਕ ਅਲੱਗ-ਅਲੱਗ ਥਾਵਾਂ ਤੇ ਵਰਖਾ ਹੋਵੇਗੀ ਤੇ ਵਰਖਾ ਵਧੇਗੀ ਤੇ ਵਰਖਾ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਜਾ ਸਕਦੀ ਹੈ। ਅੱਜ monsoon ਦੀ ਧਮਾਕੇਦਾਰ ਐਂਟਰੀ ਹੋਈ ਹੈ ਪੰਜਾਬ ਦੇ ਵਿੱਚ। ਇਹ ਕਈ ਸਾਰੇ ਥਾਵਾਂ ਦੇ ਉੱਪਰ ਜਲਥਲ ਕਰਤੀ ਹੈ, ਪਾਣੀ ਵੱਟਾਂ ਉੱਤੋਂ ਦੀ ਚਲਾਤਾ ਤੇ monsoon ਇਸ ਸਮੇਂ ਪਟਿਆਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਦੀ ਸਿੱਧੀ ਲਾਈਨ ਖਿੱਚਦਾ ਪਿਆ ਹੈ। ਆਪਣਾ ਪੰਜਾਬ, ਆਪਣਾ ਆਪਣਾ ਚੰਡੀਗੜ੍ਹ ਤੇ ਹਰਿਆਣੇ ਦਾ ਕੁਝ ਹਿੱਸਾ ਕਵਰ ਇਹਨੇ ਕਰ ਲਿਆ ਹੈ। ਥੋੜ੍ਹਾ ਜਿਹਾ ਹਿੱਸਾ ਹੀ ਰਹਿ ਗਿਆ ਪੱਛਮੀ ਯੂਪੀ ਦਾ ਤੇ ਦਿੱਲੀ ਤੇ ਇਹ ਸਾਰਾ ਹਿੱਸਾ ਕਵਰ ਹੋਣਾ ਰਹਿ ਗਿਆ। ਇਹ ਬੜੀ ਜਲਦੀ ਜਿਹੜਾ ਹੈਗਾ ਅੱਗੇ ਇਹ ਕਵਰ ਹੋਣ ਜਾ ਰਿਹਾ। ਮੌਸਮ monsoon ਆਪਣੇ ਸਮੇਂ ਤੋਂ ਕਾਫੀ ਅੱਗੇ ਚੱਲ ਰਿਹਾ। ਜੇ ਤੁਸੀਂ ਅਲੱਗ-ਅਲੱਗ ਨੂਮੈਰੀਕਲ ਮਾਡਲ ਦੇਖਦੇ ਹੋ ਤਾਂ ਨੂਮੈਰੀਕਲ ਮਾਡਲ ਦੇਖੋ, ਪੱਚੀ ਨੂੰ ਵਰਖਾ ਦੀ ਸੰਭਾਵਨਾ ਹੈ, ਛੱਬੀ ਨੂੰ ਵੀ ਹੈ, ਸਤਾਈ ਨੂੰ ਵੀ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਅੱਜ ਵਰਖਾ ਸ਼ੁਰੂ ਹੋਈ ਹੈ, ਇਹ ਵੱਧਦੀ ਵੱਧਦੀ ਸਤਾਈ ਤੱਕ ਜਾਂਦੀ ਜਾਂਦੀ ਇਹ ਜਿਹੜਾ ਹੈਗਾ ਜੈਸਲਮੇਰ ਤੋਂ ਲੈ ਕੇ ਜੰਮੂ ਤੱਕ ਤੇ ਇਧਰਲੇ ਪਾਸੇ ਜੇਕਰ ਤੁਸੀਂ ਕਹੋਗੇ ਕਿ ਪਾਕਿਸਤਾਨ ਬਾਰਡਰ ਤੋਂ ਲੈ ਕੇ ਜਾਂ ਪਾਕਿਸਤਾਨੀ ਪੰਜਾਬ ਤੋਂ ਲੈ ਕੇ ਜਿਹੜਾ ਆਪਣਾ ਉੱਤਰ ਪੂਰਬੀ ਜਿਹੜੀਆਂ ਸਟੇਟਸ ਹੈਗੀਆਂ ਆਪਣੀਆਂ, ਇਹ ਈਸਟਰਨ ਸਟੇਟ ਤੱਕ ਲਗਭਗ ਸਾਰੇ ਇਲਾਕੇ ਨੂੰ ਵਰਖਾ ਕਵਰ ਕਰ ਜੇਗੀ ਤੇ ਚੰਗੀ ਖਾਸੀ ਵਰਖਾ ਹੋਵੇਗੀ। ਸਤਾਈ ਤਰੀਕ ਨੂੰ ਤਾਂ ਹਨੂਮਾਨਗੜ੍ਹ, ਸ਼੍ਰੀ ਗੰਗਾਨਗਰ, ਬਠਿੰਡਾ, ਮੁਕਤਸਰ, ਫਾਜ਼ਿਲਕਾ ਇੱਥੇ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ, ਜਿਹਦੇ ਵਿੱਚ ਕਿ ਆਪਣਾ ਵੱਟਾਂ ਉੱਤੋਂ ਦੀ ਪਾਣੀ ਤੇ ਕਾਫੀ ਮੀਂਹ ਪੈ ਸਕਦਾ ਹੈ। ਤੇ ਇਹ ਸੰਭਾਵਨਾ ਫਿਰ ਅਠਾਈ ਨੂੰ ਵੀ ਕਈ ਥਾਵਾਂ ਤੇ ਹੈ, ਉਨੱਤੀ ਨੂੰ ਵੀ ਹੈ, ਤੀਹ ਨੂੰ ਘਟ ਗਈ, ਇਹ ਇੱਕ ਨੂੰ ਦੁਬਾਰਾ ਫੇਰ ਸੈਂਟਰਲ ਪੰਜਾਬ ਦੇ ਉੱਤੇ ਚੰਗੀ ਵਰਖਾ ਦੀ ਸੰਭਾਵਨਾ ਬਣ ਗਈ, ਦੋ ਤਿੰਨ ਨੂੰ ਵੀ ਚੰਗੀ ਸੰਭਾਵਨਾ ਹੋ ਸਕਦੀ ਹੈ ਇਹ ਇਹ ਸਾਰੇ ਏਰੀਏ ਦੇ ਵਿੱਚ। ਫਿਰ ਕੁੱਲ ਮਿਲਾ ਕੇ ਤਾਂ ਚੀਜ਼ਾਂ ਨਜ਼ਰ ਤਾਂ ਹੀ ਆ ਰਿਹਾ। ਮੈਂ ਬੇਨਤੀ ਬਾਰ-ਬਾਰ ਇਹੀ ਕਰਦਾ ਕਿ monsoon ਦੇ ਵਿੱਚ ਇਹ ਨਹੀਂ ਕਿ ਮੀਂਹ ਨਹੀਂ ਪਏਗਾ, ਇੱਕ ਅੱਧਾ ਦਿਨ ਇੱਧਰ ਉੱਧਰ ਹੋਏਗਾ। ਜਿਵੇਂ ਤੇਈ ਨੂੰ ਮੀਂਹ ਪੈਣਾ ਸੀ, ਤੇਈ ਵਾਲਾ ਚੌਵੀ ਚ ਆ ਗਿਆ ਤੇ ਚੌਵੀ ਵਾਲਾ ਪੱਚੀ ਚਲਾ ਗਿਆ, ਇਸ ਤਰੀਕੇ ਦੀਆਂ ਚੱਲਦੀਆਂ ਰਹਿਣਗੀਆਂ। ਤੇ ਸਾਨੂੰ ਸੰਭਾਵਨਾ ਹੈ ਕਿ ਪੱਚੀ ਤਰੀਕ ਨੂੰ ਕੋਈ ਥਾਵਾਂ ਤੇ ਚੰਗੀ ਵਰਖਾ ਹੋ ਸਕਦੀ ਹੈ। ਇਹ ਫਾਜ਼ਿਲਕਾ, ਮੁਕਤਸਰ, ਬਠਿੰਡਾ ਇਹ ਏਰੀਏ ਕਵਰ ਹੋ ਸਕਦੇ ਆ ਸੰਭਾਵਨਾ। ਜੇ ਪੱਚੀ ਨੂੰ ਨਹੀਂ ਹੋਇਆ ਤਾਂ ਛੱਬੀ ਨੂੰ ਕਵਰ ਹੋ ਹੀ ਜਾਣਾ ਹੈ। ਸਭ ਤੋਂ ਪਹਿਲਾਂ ਮੈਂ ਪਹਾੜਾਂ ਦੀ ਗੱਲ ਕਰਦਾ, ਕਿਉਂਕਿ ਪਿਛਲੀ ਵਾਰ ਇੱਕ ਵਾਰੀ ਕਹਿ ਰਿਹਾ ਸੀ ਯਾਰ ਤੁਸੀਂ ਬਾਕੀ ਸਟੇਟ ਦਾ ਕਿਉਂ ਦੱਸਦੇ ਹੋ? ਬਾਕੀ ਸਟੇਟ ਦਾ ਦੱਸਣਾ ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜਾ ਹਿਮਾਚਲ ਪ੍ਰਦੇਸ਼ ਹੈ ਉਹ ਪੰਜਾਬ ਨੂੰ ਪ੍ਰਭਾਵਿਤ ਕਰਦਾ ਹੈ। ਹੁਣ ਹਿਮਾਚਲ ਵਾਲਿਆਂ ਨੇ ਦੇਖੋ ਲਾਲ ਵਾਰਨਿੰਗ ਦੇ ਰੱਖੀ ਹੈ, ਚੌਵੀ ਤੋਂ ਤੀਹ ਜੂਨ ਤੱਕ ਜਿਹੜਾ ਹੈਗਾ ਪਹਾੜਾਂ ਦੇ ਉੱਤੇ ਕੁਝ ਜਗ੍ਹਾ ਭਾਰੀ ਤੇ ਕੁਝ ਜਗ੍ਹਾ ਅਤੀ ਭਾਰੀ ਵਰਖਾ ਹੋ ਸਕਦੀ ਹੈ। ਜੇਕਰ ਇਹ ਪਹਾੜਾਂ ਦੇ ਉੱਤੇ ਭਾਰੀ ਤੋਂ ਅਤੀ ਭਾਰੀ ਵਰਖਾ ਹੁੰਦੀ ਹੈ ਤੇ ਪਾਣੀ ਉੱਥੋਂ ਚੱਲ ਕੇ ਮੇਰੇ ਹਰੀਕੇ ਪਹੁੰਚਣਾ ਹੈ, ਤੇ ਜੇ ਇਹ ਪਹੁੰਚਣਾ ਹੈਗਾ ਤੇ ਇਹੀ ਪਾਣੀ ਸਾਨੂੰ ਹਰ ਸਾਲ ਖਰਾਬ ਕਰਦਾ, ਇਹ ਪੰਜਾਬ ਦੇ ਵਿੱਚ ਹੜ੍ਹਾਂ ਦਾ ਕਾਫੀ ਵੱਡਾ ਕਾਰਨ ਬਣਦਾ ਹੈ। ਤਾਂ ਘੱਟੋ ਘੱਟ ਜਿਹੜੇ ਵੀਰ ਪਹਾੜਾਂ ਤੇ ਜਾ ਰਹੇ ਉਹ ਧਿਆਨ ਰੱਖਣ ਭਾਈ, ਪਹਾੜਾਂ ਦੇ ਉੱਪਰ ਆਪਣਾ ਲੈਂਡ ਸਲਾਈਡ ਹੋ ਸਕਦਾ, ਮੱਡ ਸਲਾਈਡ ਹੋ ਸਕਦਾ, ਪਹਾੜ ਡਿੱਗ ਸਕਦੇ ਆ, ਰਸਤੇ ਵਹਿ ਸਕਦੇ ਆ, ਇਹੋ ਜਿਹੇ ਹਾਲਾਤ ਰਹਿ ਸਕਦੇ ਆ। ਤੇ ਔਰੇਂਜ ਅਲਰਟ ਪੱਚੀ ਨੂੰ ਹੈ ਤੇ ਛੱਬੀ ਅਤੇ ਸਤਾਈ ਨੂੰ ਵੀ ਅਲਰਟ ਜਾਰੀ ਹੈ। ਕਈ ਜਗ੍ਹਾ ਤੇ ਭਾਰੀ ਵਰਖਾ ਹਿਮਾਚਲ ਦੇ ਵਿੱਚ ਹੋ ਸਕਦੀ ਹੈ ਤੇ ਇਹ ਤੁਸੀਂ ਧਿਆਨ ਰੱਖਣਾ। ਹਿਮਾਚਲ ਵਾਲਿਆਂ ਨੇ ਤਾਂ ਦੇਖੋ ਵਾਰਨਿੰਗ ਜਾਰੀ ਕੀਤੀ, ਉਹ ਪਹਿਲਾਂ ਹੀ ਗੱਲ ਕੀਤੀ ਸੀ ਕਿ ਕਿਤੇ ਹੜ੍ਹ ਵਰਗੇ ਹਾਲਾਤ ਬਣ ਸਕਦੇ ਆ, ਨਹਿਰ ਦੇ ਕੋਲੇ ਨਾ ਜਾਓ, ਨਦੀਆਂ ਦੇ ਨੇੜੇ ਨਾ ਜਾਓ, ਨਦੀਆਂ ਦੂਰ ਰਹੋ, ਨਾਲਿਆਂ ਦੂਰ ਰਹੋ, ਇਹ ਗੱਲ ਕਰ ਰਹੇ ਆ। ਤਾਂ ਜੇ ਮੈਂ ਹੁਣ ਗੱਲ ਕਰਾਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਦੋਸਤੋ ਵਰਖਾ ਅੱਜ ਸ਼ੁਰੂ ਹੋ ਗਈ ਹੈ ਤੇ ਇਹ ਹੁਣ ਜਿਹੜਾ ਹੈਗਾ ਅੱਗੇ ਦੋ ਤਿੰਨ ਤਰੀਕ ਤੱਕ ਚੱਲਦੀ ਰਹੇਗੀ ਤੇ ਇਸੇ ਤਰੀਕੇ ਨਾਲ ਵਰਖਾ ਹੋਣ ਦੀ ਸੰਭਾਵਨਾ ਹੈ। ਪਰੰਤੂ ਇਹਦੇ ਵਿੱਚ ਚੀਜ਼ ਜਿਹੜੀ ਹੈਗੀ ਹੈ ਮੇਨ ਦੇਖਣ ਵਾਲੀ ਉਹ ਇਹ ਹੈਗੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਵਰਖਾ ਹੈਗੀ ਹੈ ਤੁਹਾਡੀ, ਜੇ ਤੁਸੀਂ ਗੱਲ ਕਰੋਗੇ ਪੱਚੀ ਤਰੀਕ ਨੂੰ, ਤਾਂ ਪੱਚੀ ਤਰੀਕ ਨੂੰ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਪੰਚਕੂਲਾ, ਆਪਣਾ ਜਿਹੜਾ ਹੈਗਾ ਨਾਲ ਮੋਹਾਲੀ, ਚੰਡੀਗੜ੍ਹ, ਇਸ ਏਰੀਏ 'ਚ ਜ਼ਿਆਦਾ ਵਰਖਾ ਦੀ ਸੰਭਾਵਨਾ ਹੈ। ਫਿਰ ਸ਼੍ਰੀ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਦਾ ਕੋਈ ਜਿਹੜਾ ਹੈਗਾ ਪਝੱਤਰ ਪਰਸੈਂਟ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਬਾਕੀ ਜ਼ਿਲ੍ਹਿਆਂ ਦਾ ਜਿਹੜਾ ਹੈਗਾ ਪੰਜਾਹ ਪਰਸੈਂਟ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਠੀਕ ਹੈ, ਜਿਵੇਂ ਤੁਸੀਂ ਗਾਂਹ ਵਧੋਗੇ, ਛੱਬੀ ਨੂੰ ਜਾਓਗੇ, ਤਾਂ ਫਿਰ ਇਹ ਜਿਹੜੀ ਉੱਪਰਲੇ ਏਰੀਆ, ਇਹ ਸਾਰੇ ਏਰੀਆ ਨੂੰ ਜਿਹੜਾ ਹੈਗਾ ਜ਼ਿਆਦਾਤਰ ਹਿੱਸੇ 'ਚ ਵਰਖਾ ਹੋਏਗੀ। ਹੇਠਲਿਆਂ ਜ਼ਿਲ੍ਹਿਆਂ ਦਾ ਵੀ ਜ਼ਿਆਦਾਤਰ ਏਰੀਆ ਕਵਰ ਕਰੇਗੀ, ਪਝੱਤਰ ਪਰਸੈਂਟ ਤੱਕ ਏਰੀਆ ਵਰਖਾ ਕਵਰ ਕਰ ਸਕਦੀ ਹੈ। ਤੇ ਇਹਦੇ ਨਾਲ ਨਾਲ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਹਾਲੀ ਭਾਰੀ ਵਰਖਾ ਹੋ ਸਕਦੀ ਹੈ। ਪਰੰਤੂ ਜਿਹੜਾ ਹੈਗਾ ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਇੱਥੇ ਥੰਡਰਸਟਾਰਮ ਦੇ ਨਾਲ ਮੱਧਮ ਤੋਂ ਭਾਰੀ ਵਰਖਾ ਹੋ ਸਕਦੀ ਹੈ। ਪਠਾਨਕੋਟ, ਸ਼੍ਰੀ ਅੰਮ੍ਰਿਤਸਰ, ਲੁਧਿਆਣਾ, ਮੋਗਾ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ। ਫਿਰ ਆ ਗਿਆ ਕਿ ਸਤਾਈ, ਸਤਾਈ ਦਾ ਇਹ ਉਹ ਦਿਨ ਹੈ ਜਦੋਂ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਇਹ ਸਾਰੇ ਏਰੀਏ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਹੈ। ਇੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਐਸ ਐਸ ਨਗਰ, ਇਹਨਾਂ ਜ਼ਿਲ੍ਹਿਆਂ 'ਚ ਭਾਰੀ ਵਰਖਾ ਹੋ ਸਕਦੀ ਹੈ। ਤਾਂ ਕਹਿਣ ਦਾ ਮਤਲਬ ਇਹ ਕਿ ਸਾਨੂੰ ਅਗਲੇ ਦਿਨਾਂ 'ਚ ਸੰਭਾਵਨਾ ਹੈਗੀ ਹੈ ਕਿ ਸਾਡੇ ਇੱਥੇ ਚੰਗੀ ਖਾਸੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤਾਂ ਮੈਂ ਫਿਰ ਕਹਿੰਦਾ ਕਿ ਦਿਨ ਇੱਧਰ ਉੱਧਰ ਹੋ ਸਕਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੌਸਮ ਬੜੀ ਤੇਜ਼ੀ ਨਾਲ ਬਦਲਦਾ ਹੈ। ਤਾਂ ਇਸੇ ਤਰੀਕੇ ਨਾਲ ਹਰਿਆਣਾ ਹੈ, ਹਰਿਆਣੇ ਦੇ ਵਿੱਚ ਜੇਕਰ ਤੁਸੀਂ ਹੁਣ ਛੱਬੀ ਤਰੀਕ ਨੂੰ ਦੇਖਦੇ ਹੋ ਤਾਂ ਛੱਬੀ ਤਰੀਕ ਨੂੰ ਜਿਹੜੀ ਹੈਗੀ ਹੈ ਭਾਰੀ ਤੋਂ ਅਤੀ ਭਾਰੀ ਵਰਖਾ ਅੰਬਾਲਾ, ਯਮੁਨਾ ਨਗਰ 'ਚ ਹੋ ਸਕਦੀ ਹੈ ਤੇ ਭਾਰੀ ਵਰਖਾ ਪੰਚਕੂਲਾ, ਕੁਰੂਕਸ਼ੇਤਰ, ਕਰਨਾਲ, ਸਿਰਸਾ, ਹਿਸਾਰ ਦਾ ਜਿਹੜਾ ਰੀਜਨ ਹੈਗਾ, ਇੱਥੇ ਛੱਬੀ ਨੂੰ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਡੱਬਵਾਲੀ ਵਗੈਰਾ ਇਹ ਏਰੀਆ ਤੁਹਾਡੇ ਛੱਬੀ, ਸਤਾਈ ਨੂੰ ਕਾਫੀ ਜ਼ਿਆਦਾ ਸੰਭਾਵਨਾ ਰਹੇਗੀ ਕਿ ਵਰਖਾ ਚੰਗੀ ਹੋ ਜਾਏਗੀ। ਪੱਚੀ ਨੂੰ ਠੀਕ ਹੈ ਕਿ ਇਹ ਜੋ ਏਰੀਆ ਹੈਗਾ ਕੈਥਲ, ਕਰਨਾਲ, ਪਾਣੀਪਤ, ਸੋਨੀਪਤ ਜਾਂ ਦਿੱਲੀ ਨਾਲ ਲੱਗਦਾ ਏਰੀਆ, ਇੱਥੇ ਇਹ ਪਝੱਤਰ ਪਰਸੈਂਟ ਏਰੀਆ ਤੇ ਜਿਹੜਾ ਉੱਪਰ ਉੱਪਰ ਆ ਪੰਚਕੂਲਾ ਤੇ ਯਮੁਨਾ ਨਗਰ ਆ, ਉਹਦਾ ਲਗਭਗ ਜ਼ਿਆਦਾਤਰ ਏਰੀਆ ਵਰਖਾ ਕਵਰ ਕਰੇਗੀ। ਲੇਕਿਨ ਜਿਹੜਾ ਹੈਗਾ ਸਤਾਈ ਤਰੀਕ ਨੂੰ ਜਾਂਦੇ ਜਾਂਦੇ ਜਿਹੜਾ ਹੈਗਾ ਇਹ ਜਿਹੜੇ ਏਰੀਏ ਆਪਣੇ ਸਰਸਾ, ਹਿਸਾਰ, ਫਤਿਹਾਬਾਦ ਵਾਲਾ ਏਰੀਆ ਇਹ ਵੀ ਕਵਰ ਕਰੇਗਾ ਤੇ ਜ਼ਿਆਦਾਤਰ ਹਰਿਆਣਾ ਵਰਖਾ ਕਵਰ ਕਰ ਲੇਗੀ ਤੇ ਇਹਦੇ ਵਿੱਚ ਕੋਈ ਦੋ ਰਾਏ ਪਿੱਛੇ ਨਹੀਂ ਰਹਿ ਜਾਣੀ, ਠੀਕ ਹੈ। ਜੰਮੂ ਦੇ ਜ਼ਿਆਦਾਤਰ ਹਿੱਸੇ 'ਚ ਵਰਖਾ ਹੋਏਗੀ। ਗੰਗਾਨਗਰ, ਹਨੂਮਾਨਗੜ੍ਹ ਛੱਬੀ ਨੂੰ ਭਾਰੀ, ਸਤਾਈ ਨੂੰ ਅਤੀ ਭਾਰੀ ਵਰਖਾ ਹੋ ਸਕਦੀ ਹੈ ਤੇ ਚੰਗੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਕਿ ਅਗਲੇ ਜਿਹੜਾ ਹੈਗਾ ਪੱਚੀ ਤੋਂ ਹੀ ਵਰਖਾ ਵਧਣੀ ਸ਼ੁਰੂ ਹੋ ਜਾਏਗੀ ਜੀ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਤੇ ਫੇਰ ਇਹ ਵਰਖਾ ਜਿਹੜੀ ਹੈਗੀ ਬਹੁਤ ਚੰਗੇ ਤਰੀਕੇ ਦੇ ਨਾਲ ਇੱਥੇ ਇੱਕ ਵਾਰੀ ਚੰਗੀ ਵਰਖਾ ਕੁਛ ਏਰੀਆ ਕਵਰ ਕਰ ਸਕਦੀ ਹੈ। ਤੇ ਜਿਹੜਾ ਹੈਗਾ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੇਵਲ ਕੁਝ ਜ਼ਿਲ੍ਹੇ ਛੱਡ ਕੇ ਜੈਸਲਮੇਰ, ਬਾੜਮੇਰ ਤੇ ਇਹ ਮੇਰੇ ਖਿਆਲ ਜੈਪੁਰ ਆ, ਇੱਕ ਇਹ ਜ਼ਿਲ੍ਹਾ, ਇਹਨੂੰ ਛੱਡ ਕੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਬਹੁਤ ਚੰਗੀ ਵਰਖਾ ਹੋ ਸਕਦੀ ਹੈ। ਯੂਪੀ ਦੇ ਵਿੱਚ ਜਿਹੜਾ ਹਾਲਾਤ ਹੈ, ਅੱਜ ਯੂਪੀ ਦਾ ਕੁਝ ਹਿੱਸਾ ਵਰਖਾ ਨੇ monsoon ਨੇ ਕਵਰ ਕਰ ਲਿਆ ਹੈ। ਛੱਬੀ ਤਰੀਕ ਤੱਕ ਜਾਂਦੇ ਜਾਂਦੇ ਵਰਖਾ ਪੱਚੀ ਤੋਂ ਸ਼ੁਰੂ ਹੋ ਗਈ ਹੈ, ਚੌਵੀ ਤੋਂ ਕੁਝ ਜਗ੍ਹਾ ਹੋ ਗਈ ਹੈ। ਛੱਬੀ, ਸਤਾਈ, ਅਠਾਈ, ਉਨੱਤੀ ਨੂੰ ਜ਼ਿਆਦਾਤਰ ਹਿੱਸਿਆਂ 'ਚ ਵਰਖਾ ਹੋਏਗੀ ਤੇ ਕਈ ਜਗ੍ਹਾ ਤੇ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ। ਤਾਂ ਫਿਰ ਕੁੱਲ ਮਿਲਾ ਕੇ ਸਾਡੇ ਕੋਲ ਹੁਣ ਇਹੀ ਹੈ ਕਿ ਵਰਖਾ ਦੇ ਲਈ ਹਾਲਾਤ ਅਨੁਕੂਲ ਨੇ। ਅਗਲੇ ਚੌਵੀ ਤੋਂ ਅਠਤਾਲੀ ਘੰਟੇ 'ਚ monsoon ਅੱਗੇ ਵਧੇਗਾ। ਅਸੀਂ ਇਹ ਉਮੀਦ ਕਰਦੇ ਹਾਂ ਕਿ ਜਿੱਥੇ ਪੰਜ ਜੁਲਾਈ ਨੂੰ monsoon ਪਹੁੰਚਦਾ ਹੈ, ਉਹ ਏਰੀਆ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਹੀ ਸਾਰਾ ਪੰਜਾਬ ਕਵਰ ਹੋ ਜਾਣਾ ਹੈ ਤੇ monsoon ਸਮੇਂ ਤੋਂ ਪਹਿਲਾਂ ਸਾਰਾ ਪੰਜਾਬ ਕਵਰ ਕਰੇਗਾ ਤੇ ਛੱਬੀ ਸਤਾਈ ਤੱਕ ਜਿਹੜੇ ਇਲਾਕੇ ਰਹਿੰਦੇ ਆ ਉੱਥੇ ਵੀ ਵਰਖਾ ਹੋਣ ਦੀ ਪੂਰੀ ਸੰਭਾਵਨਾ ਨਜ਼ਰ ਆ ਰਹੀ ਹੈ। ਤਾਂ ਇਹ ਭਾਰਤੀ MausamVibhag ਅਨੁਸਾਰ ਜੋ ਜਾਣਕਾਰੀ ਦਿੱਤੀ ਗਈ ਸੀ, ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਜਾਣਕਾਰੀ ਸਹੀ ਹੋਏਗੀ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਇਲਾਕੇ ਨੂੰ ਚੰਗਾ ਮੀਂਹ ਮਿਲੇਗਾ।